ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ। ਨਾਮ ਤਾਂ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਹੈ ਚਰਚਿਤ ਦੇ ਵਿੱਚ ਰਿਹਾ, ਕਿਉਂਕਿ ਪਿਛਲੇ ਦਿਨੀ ਜੇਕਰ ਗੱਲ ਕਰੀਏ ਤਾਂ ਕੰਚਨ ਕੁਮਾਰੀ ਜਿਹਦਾ ਕਤਲ ਕਰ ਦਿੱਤਾ ਗਿਆ ਸੀ, ਜਿਹਦਾ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਨੇ ਆਪਣੇ ਸਿਰ ਦੇ ਉੱਤੇ ਇਸ ਕਤਲ ਦਾ ਸਾਰਾ ਇਲਜ਼ਾਮ ਲਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਔਰਤਾਂ ਵੱਲੋਂ ਗੰਦਗੀ ਫੈਲਾਈ ਜਾ ਰਹੀ ਹੈ, ਤਾਂ ਆਉਣ ਵਾਲੇ ਜਿਹੜੇ ਨੇ ਪੰਜਾਬ ਦੇ ਹਾਲਾਤ ਕਾਫੀ ਖਰਾਬ ਹੋ ਜਾਣਗੇ। ਅੰਮ੍ਰਿਤਪਾਲ ਮਹਿਰੋਂ ਨੇ ਇਹ ਵੀ ਕਿਹਾ ਕਿ ਜਿਸ ਤਰੀਕੇ ਨਾਲ ਕੰਚਨ ਕੁਮਾਰੀ ਜਿਹੜੇ ਹੈ ਆਪਣੀਆਂ ਗਲਤ ਵੀਡੀਓ ਪਾ ਕੇ ਲੋਕਾਂ ਨੂੰ, ਬੱਚਿਆਂ ਦੇ ਵਿੱਚ ਅਸ਼ਲੀਲਤਾ ਫੈਲਾ ਰਹੀ ਹੈ, ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੇ ਕਿਹਾ, ਅੰਮ੍ਰਿਤਪਾਲ ਮਹਿਰੋਂ ਨੇ, ਕਿ ਅਸੀਂ ਕੰਚਨ ਕੁਮਾਰੀ ਨੂੰ ਪਹਿਲਾਂ ਉਹਦੇ ਘਰ ਜਾ ਕੇ ਸਮਝਾਇਆ, ਲੇਕਿਨ ਉਹਨੂੰ ਜਦੋਂ ਸਾਡੀ ਗੱਲ ਸਮਝ ਨਹੀਂ ਆਈ ਤਾਂ ਫਿਰ ਸਾਨੂੰ ਐਡਾ ਵੱਡਾ ਜਿਹੜਾ ਹੈ ਆਪਣਾ ਜਿਹੜਾ ਉਹਨਾਂ ਵੱਲੋਂ ਕਤਲ ਕਰਨ ਦਾ ਫੈਸਲਾ ਲੈਣਾ ਪਿਆ, ਕਿਉਂਕਿ ਜਿਸ ਤਰੀਕੇ ਨਾਲ ਕੰਚਨ ਕੁਮਾਰੀ ਆਏ ਦਿਨ ਜਿਹੜਾ ਹੈ ਅਸ਼ਲੀਲਤਾ ਫੈਲਾ ਰਹੇ ਸੀਗੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਜਿੱਥੇ ਕਾਫੀ ਲੋਕਾਂ ਵੱਲੋਂ ਕਹੀਏ ਕਿ ਇਹ ਵੀ ਕਿਹਾ ਗਿਆ ਕਿ ਕੰਚਨ ਕੁਮਾਰੀ ਜਿਹੜੀ ਹੈ ਉਰਫ ਜਿਹੜੇ ਭਾਬੀ ਕਮਲ ਕੌਰ ਨਾਮ ਦੀ ਲੇਡੀ ਹੈ, ਉਹਦੀਆਂ ਕਾਫੀ ਗਲਤ ਵੀਡੀਓ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਘੁੰਮਦੀਆਂ ਨਜ਼ਰ ਆਈਆਂ। ਉਸ ਦੇ ਨਾਲ ਚੱਲਦਿਆਂ ਹੀ ਜਿਹੜਾ ਹੈ ਕੰਚਨ ਕੁਮਾਰੀ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ, ਜਿਸ ਦੀ ਸਾਰੀ ਜ਼ਿੰਮੇਵਾਰੀ ਅੰਮ੍ਰਿਤਪਾਲ ਮਹਿਰੋਂ ਨੇ ਲਈ, ਕਿ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਇਹ ਗਲਤ ਵੀਡੀਓ ਬਣਾਏਗਾ, ਗਲਤ ਕੰਮ ਕਰੇਗਾ ਤੇ ਉਹਨੂੰ ਜਿਹੜਾ ਹੈ ਨਹੀਂ ਬਖਸ਼ਿਆ ਜਾਏਗਾ। ਹਾਲਾਂਕਿ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਜਿਹੜੇ ਨੇ ਉਹ ਨਾ ਹੀ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਉਹ ਕਿਹਾ ਜਾ ਰਿਹਾ ਕਿ ਉਹ ਜਿਹੜਾ ਹੈ ਭਾਰਤ ਛੱਡ ਕੇ ਦੁਬਈ ਦੇ ਵਿੱਚ ਪਹੁੰਚ ਗਏ ਨੇ। ਇਹ ਕਾਫੀ ਚਰਚਾ ਜਿਹੜੀਆਂ ਨੇ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਅੰਮ੍ਰਿਤਪਾਲ ਮਹਿਰੋਂ ਦਾ ਇੱਕ ਜਿਹੜਾ ਹੈ ਸਾਥੀ, ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦਾ ਨਾਮ ਹੈ ਨਿਮਰਜੀਤ, ਜੋ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਉਹਨਾਂ ਨੇ ਕਾਫੀ ਖੁਲਾਸੇ ਕੀਤੇ ਨੇ। ਤੁਹਾਨੂੰ ਦੱਸੀਏ ਕਿ ਇੰਟਰਨੈਟ ਮੀਡੀਆ ਪ੍ਰਭਾਵਿਤ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਦੇ ਬਹੁਤ ਚਰਚਿਤ ਕਤਲਕਾਂਡ ਵਿੱਚ ਪੁਲਿਸ ਨੇ ਹੁਣ ਮੁਲਜ਼ਮ ਦਾ ਚਲਾਨ ਅਦਾਲਤ ਵਿੱਚ ਪੇਸ਼ ਕੀਤਾ ਹੈ। ਇੰਟਰਨੈਟ ਮੀਡੀਆ ਪ੍ਰਭਾਵਕ ਕੰਚਨ ਕੁਮਾਰੀ ਕੇਸ ਵਿੱਚ ਮੁਲਜ਼ਮ ਜਸਪ੍ਰੀਤ ਸਿੰਘ ਅਤੇ ਨਿਮਰਨਜੀਤ ਦੋਵਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ, ਰਣਜੀਤ ਸਿੰਘ ਅਤੇ ਇੱਕ ਅਣਪਛਾਤੇ ਵਿਅਕਤੀ ਨੂੰ ਵੀ ਨਾਮਜ਼ਦ ਕੀਤਾ ਹੈ।
ਕਤਲ ਦਾ ਮੁੱਖ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਸੀ, ਜੋ ਅੰਮ੍ਰਿਤਸਰ ਤੋਂ ਦੁਬਈ ਭੱਜ ਗਿਆ। ਪੁਲਿਸ ਨੇ ਇਸ ਬਾਰੇ ਜਦੋਂ ਪਤਾ ਲੱਗਾ ਕਿ ਵਿਦੇਸ਼ ਪਹੁੰਚਿਆ ਹੈ। ਅੰਮ੍ਰਿਤ ਸਿੰਘ ਮਹਿਰੋਂ ਨੂੰ ਭੱਜਣ ਵਿੱਚ ਮਦਦ ਕਰਨ ਵਾਲੇ ਰਣਜੀਤ ਸਿੰਘ ਦੀ ਗ੍ਰਿਫਤਾਰੀ ਮਾਮਲੇ 'ਚ ਅਜੇ ਵੀ ਵਿਚਾਰ ਅਧੀਨ ਹੈ। ਤੁਹਾਨੂੰ ਦੱਸ ਦਈਏ ਕਿ ਦਸ ਜੂਨ ਨੂੰ ਇੰਟਰਨੈਟ ਮੀਡੀਆ ਪਰਿਵਾਰ ਕੰਚਨ ਕੁਮਾਰੀ ਦੀ ਲਾਸ਼ ਆਦੇਸ਼ ਹਸਪਤਾਲ 'ਚ ਪਾਰਕਿੰਗ ਵਿੱਚ ਖੜੀ ਇੱਕ ਕਾਰ ਵਿੱਚੋਂ ਮਿਲੀ ਸੀ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਪੁਲਿਸ ਨੇ ਕਤਲਕਾਂਡ ਦੇ ਦੋ ਵਿਅਕਤੀ ਜਸਪ੍ਰੀਤ ਅਤੇ ਨਿਮਰਨਜੀਤ ਨੂੰ ਗ੍ਰਿਫਤਾਰ ਕਰ ਲਿਆ, ਜਿਸ ਨੇ ਅੰਮ੍ਰਿਤ ਸਿੰਘ ਮਹਿਰੋਂ ਨਾਲ ਮਿਲ ਕੇ ਇੱਕ ਪਹਿਲਾ ਯੋਜਨਾ ਬਣਾਈ ਤੇ Kamal Kaur Bhabi ਦਾ ਕਤਲ ਕਰ ਦਿੱਤਾ। ਇਹਨਾਂ ਲੋਕਾਂ ਨੂੰ ਲਾਸ਼ ਕਾਰ ਵਿੱਚ ਪਾ ਦਿੱਤਾ ਤੇ ਹਸਪਤਾਲ ਦੀ ਪਾਰਕਿੰਗ ਵਿੱਚ ਖੜਾ ਕਰ ਦਿੱਤਾ ਤੇ ਭੱਜ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਕੰਚਨ ਕੁਮਾਰੀ ਦੇ ਕਾਂਡ ਵਿੱਚ ਅੱਜ ਜਿਹੜਾ ਹੈ ਜਸਪ੍ਰੀਤ ਤੇ ਜਿਹੜਾ ਨਿਮਰਨਜੀਤ ਦਾ, ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਤੇ ਅੰਮ੍ਰਿਤਪਾਲ ਮਹਿਰੋਂ ਦੱਸੇ ਜਾ ਰਹੇ ਨੇ ਕਿ ਉਹ ਦੁਬਈ ਦੇ ਵਿੱਚ ਨੇ। ਇਹ ਤਾਂ ਹਜੇ ਤੱਕ ਕੋਈ ਫਾਈਨਲ ਨਹੀਂ ਕਹਿ ਸਕਦੇ ਕਿ ਇਹ ਉਹ ਦੁਬਈ ਦੇ ਵਿੱਚ ਨੇ, ਲੇਕਿਨ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਮਹਿਰੋਂ ਜਦੋਂ ਵੀ ਕਿਸੇ ਤਰ੍ਹਾਂ ਦਾ ਮੈਸੇਜ ਲਾਉਂਦੇ ਨੇ ਤਾਂ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਉਹ ਹਰੇਕ ਦੇ ਪੱਖ ਵਿੱਚ ਖੜੇ ਦਿਖਾਈ ਦਿੱਤੇ ਨੇ। ਜਿਵੇਂ ਹਰਵੀਰ ਸਿੰਘ ਦਾ ਜਿੱਥੇ ਕਤਲਕਾਂਡ ਹੋਇਆ ਹੈ, ਤੇ ਉਸ ਤੋਂ ਪਹਿਲਾਂ ਇੱਕ ਹੋਰ ਵੀ ਵੱਡੀ ਖਬਰ ਆਈ ਸੀ, ਜਿਹੜੀ ਜਿਹੜੀ ਸੀਗੀ ਉੱਪਲ ਫਾਰਮ ਵਾਲਿਆਂ ਦੀ ਕੁੜੀ, ਉਹਦੇ ਹੱਕ 'ਚ ਵੀ ਉਹ ਬੋਲਦੇ ਦਿਖਾਈ ਦਿੱਤੇ। ਹਾਲਾਂਕਿ ਉੱਪਲ ਜਿਹੜੀ ਉੱਪਲ ਫਾਰਮ ਵਾਲੀ ਕੁੜੀ ਹੈ, ਬਾਅਦ ਵਿੱਚ ਉਹ ਇਹਨਾਂ ਗੱਲਾਂ ਤੋਂ ਮੁੱਕਰਦੀ ਦਿਖਾਈ ਦਿੱਤੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਹਲੇ ਕਿ ਉਹ ਪੁਲਿਸ ਰਿਮਾਂਡ ਵਿੱਚ ਨਹੀਂ ਨੇ, ਪੁਲਿਸ ਵੱਲੋਂ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ, ਲੇਕਿਨ ਉਹਨਾਂ ਦੇ ਜਿਹੜੇ ਦੋ ਸਾਥੀ ਜਿਹੜੇ ਨੇ ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਧੰਨਵਾਦ।